ਭਾਰਤ ਦੇ ਰੱਖਿਆ ਖੋਜ ਅਤੇ ਵਿਕਾਸ ਸੰਗਠਨ ਨੇ ਬੀਤੇ ਦਿਨ ਉੜੀਸਾ ਦੇ ਤੱਟ ਤੋਂ ਇੱਕ ਲੰਬੀ ਦੂਰੀ ਦੀ ਹਾਈਪਰਸੋਨਿਕ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਇਸ ਦੀ ਮਹੱਤਤਾ ਬਾਰੇ ਦੱਸਿਆ ਹੈ ਤੇ ਕਿਹਾ ਹੈ ਕਿ ਭਾਰਤ ਨੇ ਉੜੀਸਾ ਦੇ ਤੱਟ ਤੋਂ ਦੂਰ ਡਾਕਟਰ ਏਪੀਜੇ ਅਬਦੁਲ ਕਲਾਮ ਟਾਪੂ ਤੋਂ ਲੰਬੀ ਦੂਰੀ ਦੀ ਹਾਈਪਰਸੋਨਿਕ ਮਿਜ਼ਾਈਲ ਦੀ ਸਫਲਤਾਪੂਰਵਕ ਉਡਾਨ ਦਾ ਪ੍ਰੀਖਣ ਕਰਕੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਇੱਕ ਇਤਿਹਾਸਿਕ ਪਲ ਹੈ। ਇਸ ਮਹੱਤਵਪੂਰਨ ਪ੍ਰਾਪਤੀ ਨੇ ਸਾਡੇ ਦੇਸ਼ ਨੂੰ ਅਜਿਹੀਆਂ ਮਹੱਤਵਪੂਰਨ ਅਤੇ ਉੱਨਤ ਫੌਜੀ ਤਕਨੀਕਾਂ ਦੀ ਸਮਰੱਥਾ ਰੱਖਣ ਵਾਲੇ ਚੁਣਿੰਦਾ ਦੇਸ਼ਾਂ ਦੇ ਸਮੂਹ ਵਿੱਚ ਸ਼ਾਮਿਲ ਕਰ ਦਿੱਤਾ ਹੈ। ਇੱਕ ਅਧਿਕਾਰਿਤ ਰਿਪੋਰਟ ਦੇ ਅਨੁਸਾਰ ਮਿਜ਼ਾਈਲ ਹਥਿਆਰਬੰਦ ਬਲਾਂ ਲਈ ਪੰਦਰਾਂ ਸੌ ਕਿਲੋਮੀਟਰ ਤੋਂ ਵੱਧ ਦੀ ਰੇਂਜ ਲਈ ਵੱਖ-ਵੱਖ ਪੇਲੋਡ ਲੈ ਸਕਦੀ ਹੈ। ਇਸ ਨੂੰ ਹੈਦਰਾਬਾਦ ਦੇ doctor A P J Abdul Kalam missile complex ਦੀਆਂ ਪ੍ਰਯੋਗਸ਼ਾਲਾਵਾਂ ਦੁਆਰਾ ਵੱਖ-ਵੱਖ ਹੋਰ ਡੀਆਰਡੀਓ ਲੈਬਾਂ ਅਤੇ ਉਦਯੋਗਿਕ ਭਾਈਵਾਲਾਂ ਦੇ ਨਾਲ ਸਵਦੇਸ਼ੀ ਤੌਰ ਤੇ ਵਿਕਸਿਤ ਕੀਤਾ ਗਿਆ ਹੈ। ਹਾਈਪਰਸੋਨਿਕ ਆਵਾਜ਼ ਦੀ ਗਤੀ ਤੋਂ ਘੱਟੋ-ਘੱਟ ਪੰਜ ਗੁਣਾ ਗਤੀ ਨੂੰ ਦਰਸਾਉਂਦਾ ਹੈ। ਇਹ ਲਗਭਗ ਇੱਕ ਮੀਲ ਪ੍ਰਤੀ ਸੈਕਿੰਡ ਦੀ ਗਤੀ ਤੋਂ ਨੀਚੇ ਆਉਂਦਾ ਹੈ। ਅਜਿਹੀਆਂ ਮਿਜ਼ਾਈਲਾਂ ਦੀ ਇੱਕ ਹੋਰ ਮੁੱਖ ਵਿਸ਼ੇਸ਼ਤਾ ਇਸ ਦਾ ਚਾਲ ਚੱਲਣ, ਉਹਨਾਂ ਨੂੰ ਇੱਕ ਬੈਲਿਸਟਿਕ ਮਿਜ਼ਾਈਲ ਤੋਂ ਵੱਖ ਕਰਨਾ, ਇੱਕ ਨਿਰਧਾਰਿਤ ਕੋਰਸ ਜਾਂ ਟ੍ਰੈਜੈਕਟਰੀ ਦੀ ਪਾਲਣਾ ਕਰਨਾ ਹੈ। ਹਾਈਪਰਸੋਨਿਕ ਹਥਿਆਰ ਦੋ ਕਿਸਮਾਂ ਦੇ ਹੁੰਦੇ ਨੇ। ਹਾਈਪਰਸੋਨਿਕ ਗਲਾਈਡ ਵਾਹਨ ਅਤੇ ਹਾਈਪਰਸੋਨਿਕ ਕਰੂਜ਼ ਮਿਸਾਈਲਾਂ ਨੂੰ ਨਿਯਤ ਟੀਚੇ ਤੇ ਗਲਾਈਡ ਕਰਨ ਤੋਂ ਪਹਿਲਾਂ ਇੱਕ ਰਾਕੇਟ ਤੋਂ ਲਾਂਚ ਕੀਤਾ ਜਾਂਦਾ ਹੈ, ਜਦੋਂ ਕਿ ਐਸਸੀਐਮ ਆਪਣੇ ਟੀਚੇ ਨੂੰ ਪ੍ਰਾਪਤ ਕਰਨ ਤੋਂ ਬਾਅਦ ਏਅਰ ਬ੍ਰੈਂਡਿੰਗ ਹਾਈ ਸਪੀਡ ਇੰਜਣਾਂ ਤੇ ਸਕ੍ਰੈਚਮੈਟਸ ਦੁਆਰਾ ਸੰਚਾਲਿਤ ਹੁੰਦੇ ਹਨ। ਹਾਈਪਰਸੋਨਿਕ ਮਿਸਾਈਲਾਂ ਆਖਿਰ ਕੀ ਫਾਇਦੇ ਨੇ? ਯੂਐਸਏ ਰਣਨੀਤਿਕ ਕਮਾਂਡ ਦੇ ਸਾਬਕਾ ਕਮਾਂਡਰ ਜਨਰਲ ਜੋਹਨ ਹਾਈਟਨ ਨੇ ਪਹਿਲਾਂ ਹੀ ਕਿਹਾ ਸੀ ਕਿ ਹਾਈਪਰਸੋਨਿਕ ਹਥਿਆਰ ਦੂਰ ਬਚਾਅ ਜਾਂ ਸਮਾਂ ਨਾਜ਼ੁਕ ਖਤਰਿਆਂ ਦੇ ਵਿਰੁੱਧ ਜਵਾਬਦੇਹ ਹਨ, ਲੰਬੀ ਦੂਰੀ ਦੇ ਹੜਤਾਲ ਦੇ ਵਿਕਲਪਾਂ ਨੂੰ ਸਮਰੱਥ ਬਣਾ ਸਕਦੇ ਹਨ। ਮੰਨਿਆ ਜਾਂਦਾ ਹੈ ਕਿ ਰੂਸ ਅਤੇ ਚੀਨ ਹਾਈਪਰਸੋਨਿਕ ਮਿਜ਼ਾਈਲਾਂ ਨੂੰ ਵਿਕਸਿਤ ਕਰਨ ਵਿੱਚ ਅੱਗੇ ਹਨ, ਜਦੋਂ ਕਿ ਅਮਰੀਕਾ ਅਜਿਹੇ ਪ੍ਰੋਗਰਾਮ ਦੇ ਤਹਿਤ ਅਜਿਹੇ ਹਥਿਆਰਾਂ ਦੀ ਇੱਕ ਰੇਂਜ ਵਿਕਸਿਤ ਕਰ ਰਿਹਾ ਹੈ। ਇਸ ਸਾਲ ਮਈ ਵਿੱਚ ਯੂਐਸ ਨੇ ਆਰਮੀ ਨੇ ਲਾਕਹੀਡ ਮਾਰਟਿਨ ਨੂੰ ਦੇਸ਼ ਦੀ ਜ਼ਮੀਨੀ ਆਧਾਰਿਤ ਹਾਈਪਰਸੋਨਿਕ ਹਥਿਆਰ ਪ੍ਰਣਾਲੀ ਲੰਬੀ ਰੇਂਜ ਹਾਈਪਰਸੋਨਿਕ ਹਥਿਆਰ ਲਈ ਵਾਧੂ ਸਮਰੱਥਾ ਪ੍ਰਦਾਨ ਕਰਨ ਲਈ ਸੱਤ ਸੌ ਛਪੰਜਾ ਮਿਲੀਅਨ ਡਾਲਰ ਦਾ ਠੇਕਾ ਦਿੱਤਾ ਸੀ। ਦੋ ਹਜ਼ਾਰ ਬਾਈ ਵਿੱਚ ਰੂਸੀ ਰੱਖਿਆ ਮੰਤਰਾਲੇ ਨੇ ਘੋਸ਼ਣਾ ਕੀਤੀ ਸੀ ਕਿ ਉਸਨੇ ਯੂਕਰੇਨ ਨਾਲ ਚੱਲ ਰਹੇ ਸੰਘਰਸ਼ ਵਿੱਚ ਪਹਿਲੀ ਵਾਰ ਇੱਕ ਹਾਈਪਰਸੋਨਿਕ ਮਿਜ਼ਾਈਲ ਦੀ ਵਰਤੋਂ ਕੀਤੀ ਹੈ। ਹਾਈਪਰਸੋਨਿਕ ਐਰੋਬੈਲਿਸਟਿਕ ਮਿਜ਼ਾਈਲਾਂ ਵਾਲੀ ਕਿੰਜਲ ਐਵੀਏਸ਼ਨ ਮਿਜ਼ਾਈਲ ਪ੍ਰਣਾਲੀ ਨੇ ਡੈਲਿਆਟਿਨ ਪਿੰਡ ਵਿੱਚ ਮਿਜ਼ਾਈਲਾਂ ਅਤੇ ਹਵਾਬਾਜ਼ੀ ਗੋਲਾ ਬਾਰੂਦ ਵਾਲੇ ਇੱਕ ਵੱਡੇ ਭੂਮੀਗਤ ਗੋਦਾਮ ਨੂੰ ਨਸ਼ਟ ਕਰ ਦਿੱਤਾ। France, Germany, Australia, Japan, Iran ਅਤੇ ਇਜ਼ਰਾਈਲ ਸਮੇਤ ਕਈ ਹੋਰ ਦੇਸ਼ ਵੀ ਹਾਈਪਰਸੋਨਿਕ ਮਿਜ਼ਾਈਲਾਂ ਪ੍ਰਣਾਲੀਆਂ ਨੂੰ ਵਿਕਸਿਤ ਕਰਨ ਲਈ ਪ੍ਰੋਜੈਕਟਾਂ ਤੇ ਕੰਮ ਕਰ ਰਹੇ ਨੇ।